ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੂਜਰੀ ਮਹੱਲਾ ਪੰਜਵਾ। ਕਰ ਕਿਰਪਾ ਆਪਣਾ ਦਰਸ ਦੀਜੈ, ਜਸ ਗਾਵੋ ਨਿਸ ਅਰ ਭੂਰ। ਕੇਸ ਸੰਗ ਦਾਸ ਪਗ ਝਾਰੋ, ਇਹ ਮਨੋਰਥ ਮੋਰ। ਠਾਕੁਰ ਤੁਝ ਬਿਨ ਬੀਆ ਨਾ ਹੋਰ। ਚਿਤ ਚਿਤਵਉ ਹਰ ਰਸਨ ਅਰਾਧੋ, ਨਿਰਖਉ ਤੁਮਰੀ ਓਰ। ਰਹਾਉ। ਦਇਆਲ ਪੁਰਖ ਸਰਬ ਕੇ ਠਾਕੁਰ, ਬਿਨਉ ਕਰੋ ਕਰ ਜੋਰ। ਨਾਮ ਜਪੈ ਨਾਨਕ ਦਾਸ ਤੁਮਰੋ, ਉਦਰਸ ਆਖੀ ਫੋਰ।
ਗੂਜਰੀ ਮਹੱਲਾ ਪੰਜਵਾ। ਬ੍ਰਹਮ ਲੋਕ ਅਰ ਰੁਦਰ ਲੋਕ, ਆਈ ਇੰਦਰ ਲੋਕ ਤੇ ਧਾਇ।
ਬ੍ਰਹਮ ਲੋਕ ਅਰ ਰੁਦਰ ਲੋਕ, ਇੱਥੇ ਵਿਸਰਾਮ। ਆਈ ਇੱਥੇ ਯਮਕ, ਇੰਦਰ ਲੋਕ ਤੇ ਧਾਇ।
ਸਾਧ ਸੰਗਤ ਕੋ ਜੋਹ ਨ ਸਾਕੈ, ਮਲ ਮਲ ਧੋਵੈ ਪਾਇ।
ਹਾਂ, ਮਲ ਮਲ ਧੋਵੈ ਪਾਏ, ਮਲ ਮਲ ਪੋਲਾ ਹੀ ਉਚਾਰਨ ਕਰਨੇ।
ਅਬ ਮੋਹ ਆਇਓ, ਅਬ ਮੋਹ ਆਇ,
ਅਬ ਮੋਹ ਪਦ।
ਅਬ ਮੋਹ ਆਏ ਪਰਿਓ ਸਰਨਾਏ। ਗੋਹਜ ਪਾਵ ਕੋ ਬਹੁਤ ਪ੍ਰਜਾਰੈ, ਮੋ ਕੋ ਸਤਿਗੁਰ ਦਿਓ ਹੈ ਬਤਾਏ। ਰਹਾਉ। ਸਿੱਧ ਸਾਧਿਕ ਅਰ ਜਾਖੇ ਕਿੰਨਰ।
ਨਰ, ਇਹ ਜਖੇ ਉਚਾਰਨ ਕਰਨਾ, ਜੱਜਾ ਖੱਖੇ ਸਿਹਾਰੀ ਐੜਾ ਕਸ ਕੇ ਉਚਾਰਨ ਕਰਨਾ। ਸਿੱਧ ਸਾਧਿਕ ਅਰ ਜਖ ਕਿੰਨਰ ਨਰ।
ਸਿੱਧ ਸਾਧਕ ਅਰ ਜਾਖੇ ਕਿੰਨਰ ਨਰ, ਰਹੀ ਕੰਠ ਉਰਝਾਏ। ਜਨ ਨਾਨਕ ਅੰਗ ਕੀਆ ਪ੍ਰਭ ਕਰਤੈ, ਜਾ ਕੈ ਕੋਟ ਐਸੀ ਦਾਸ ਆਏ।
ਗੂਜਰੀ ਮਹੱਲਾ ਪੰਜਵਾ। ਆਪ ਜਸ ਮਿਟੈ ਹੋਵੈ ਜਗ ਕੀਰਤ।
ਹਾਂ, ਆਪ ਜਸ ਮਿਟੈ, ਆਪ ਤੇ ਜਸ ਦੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਉਚਾਰਨ ਕਰਨਾ ਹੈ, ਨਖੇਰ ਕੇ ਜੇ ਪੜਨਾ ਹੈ, ਪੋਲਾ ਉਚਾਰਨਾ ਹੈ। ਆਪ ਜਸ ਮਿਟੈ ਹੋਵੈ ਜਗ ਕੀਰਤ।
ਦਰਗਹਿ ਬੈਸਣ ਪਾਈਐ, ਜਾਮ ਕੀ ਤਰਾਸ ਨਾਸ ਹੋਏ ਖਿਨ ਮਹਿ। ਸੁਖ ਅਨੰਦ ਸੇਤੀ ਘਰ ਜਾਈਐ, ਜਾ ਤੇ ਘਾਲ ਨਾ ਬਿਰਥੀ ਜਾਈਐ। ਆਠ ਪਹਿਰ ਸਿਮਰਹੁ ਪ੍ਰਭ ਆਪਣਾ,
ਆਪਣਾ ਐੜੇ ਕੰਨਾ ਨਹੀਂ ਹੈ, ਆਪਣਾ ਨਹੀਂ ਹੈ।
ਮਨ ਤਨ ਸਦਾ ਧਿਆਈਐ। ਰਹਾਉ। ਮੋਹਿ ਸਰਨ ਦੀਨ ਦੁਖ ਭੰਜਨ, ਤੂੰ ਦੇਹ ਸੋਈ ਪ੍ਰਭ ਪਾਈਐ। ਚਰਨ ਕਮਲ ਨਾਨਕ ਰੰਗ ਰਾਤੇ।
ਵਿਸਰਾਮ ਤੇ ਜ਼ਿਆਦਾ ਰੁਕਿਆ ਕਰ।
ਚਰਨ ਕਮਲ ਨਾਨਕ ਰੰਗ ਰਾਤੇ, ਹਰ ਦਾਸਹਿ ਪੈਜ ਰਖਾਈਐ।
ਗੂਜਰੀ ਮਹੱਲਾ ਪੰਜਵਾ।
ਬਿਸਵੰ ਭਰ ਜੀਅਨ ਕੋ ਦਾਤਾ, ਇਹ ਧਿਆਨ ਨਾਲ ਉਚਾਰਨ ਕਰਨਾ ਪਾਠ। ਬਿਸਵੰ, ਬੱਬੇ ਸਿਆਰੀ ਸੱਸੇ ਔਂਕੜ ਐੜੇ ਉੱਤੇ ਟਿੱਪੀ, ਪਹਿਲਾਂ ਬੋਲਣਾ ਬਿਸਵੰ, ਫਿਰ ਨਾਲ ਬੋਲ ਦੇਣਾ ਭਾਰ, ਬਿਸਵੰਬਰ ਨਹੀਂ ਕਹਿ ਜਾਣਾ। ਬਿਸਵੰ ਭਰ ਜੀਅਨ ਕੋ ਦਾਤਾ, ਭਗਤ ਭਰੇ ਭੰਡਾਰ। ਜਾ ਕੀ ਸੇਵਾ ਨਿਫਲ ਨਾ ਹੋਵਤ,
ਦੇਖੋ।
ਨਿਫਲ, ਜਾ ਕੀ ਸੇਵਾ ਨਿਫਲ ਨਾ ਹੋਵਤ, ਖੇਨ ਮਹਿ ਕਰੇ ਉਧਾਰ। ਮੇਰੇ ਮਨ ਮੇਰੇ ਚਰਨ ਕਮਲ ਸੰਗ ਰਾਚ, ਸਗਲ ਜੀ ਜਾ ਕੋ ਆਰਾਧ ਹੈ, ਤਾਹੂ ਕੋ ਤੂੰ ਜਾਚ। ਰਹਾਉ। ਨਾਨਕ ਸਰਣ ਤੁਮਾਰੀ ਕਰਤੇ, ਤੂੰ ਪ੍ਰਭ ਪ੍ਰਾਨ ਆਧਾਰ। ਹੋਏ ਸਹਾਈ ਜਿਸ ਤੂੰ ਰੱਖ ਹੈ, ਤਿਸ ਕਹਾ ਕਰੇ ਸੰਸਾਰ।
ਗੂਜਰੀ ਮਹੱਲਾ ਪੰਜਵਾ। ਜਨ ਕੀ ਪੈਜ ਸਵਾਰੀ ਆਪ।
ਜਨ ਕੀ ਪੈਜ।
ਜਨ ਕੀ ਪੈਜ ਸਵਾਰੀ ਆਪ। ਹਰ ਹਰ ਨਾਮ ਦਿਓ ਗੁਰ ਅਵਖਦ, ਉਤਰ ਗਇਓ ਸਭ ਤਾਪ। ਰਹਾਉ। ਹਰ ਗੋਬਿੰਦ ਰਖਿਓ ਪਰਮੇਸ਼ਰ।
ਹਰ ਗੋਬਿੰਦ ਰਖਿਓ ਪਰਮੇਸ਼ਰ।
ਹਰ ਗੋਬਿੰਦ ਰਖਿਓ ਪਰਮੇਸ਼ਰ, ਆਪਣੀ ਕਿਰਪਾ ਧਾਰ। ਮਿਟੀ ਬਿਆਦ ਸਰਬ ਸੁਖ ਹੋਏ, ਹਰ ਗੁਣ ਸਦਾ ਵਿਚਾਰ। ਅੰਗੀਕਾਰ ਕੀਓ ਮੇਰਾ ਕਰਤੈ।
ਅੰਗੀਕਾਰ ਕੀਓ ਮੇਰਾ ਕਰਤਾ।
ਅੰਗੀਕਾਰ ਕੀਓ ਮੇਰਾ ਕਰਤੈ, ਗੁਰ ਪੂਰੇ ਕੀ ਵਡਿਆਈ। ਅਬ ਚਲ ਨੀਵ ਧਰੀ ਗੁਰ ਨਾਨਕ, ਨਿਤ ਨਿਤ ਚੜ੍ਹੈ ਸਵਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।